आज जो बास्केटबॉल का ਸਾਡਾ ਜੋ ਮੈਚ ਹੈਗਾ, ਉਸਕਾ ਮੈਂ ਔਰ ਸਾਡੇ ਜੋ ਪ੍ਰਿਤਪਾਲ ਜੀ ਹੈਗੇ, ਉਹਨਾਂ ਦੇ ਵੱਲੋਂ ਇੱਕ ਜੁਆਇੰਟਲੀ ਅਸੀਂ ਅ, ਰਸਮੀ ਉਸਕੀ ਓਪਨਿੰਗ ਕਰਦੇ ਹੈਗੇ। Thank you.
Harjeet Galhotra ਜੀ, ਜੋ ਬਾਸਕਟਬਾਲ ਐਸੋਸੀਏਸ਼ਨ ਦੇ ਅਹੁਦੇਦਾਰ ਨੇ, ਟਰੱਕ ਯੂਨੀਅਨ ਦੇ ਪ੍ਰਧਾਨ।
ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜੋ ਨਸ਼ੇ ਦੇ ਖਿਲਾਫ ਇੱਕ ਜੰਗ ਛੇੜੀ ਗਈ ਹੈਗੀ, ਉਸੀ ਕੜੀ ਦੇ ਵਿੱਚ ਅੱਜ ਮੁਕਤਸਰ ਪੁਲਿਸ ਵੱਲੋਂ ਗਿੱਦੜਬਾਹਾ ਦੇ ਵਿੱਚ ਅਸੀਂ ਸਪੋਰਟਸ ਇਵੈਂਟ ਕੰਡਕਟ ਕਰਵਾਏ ਜਾ ਰਹੇ ਹੈਗੇ। ਇਹਦੇ ਵਿੱਚ ਬਾਸਕਟਬਾਲ ਔਰ ਕੁਸ਼ਤੀ ਕੇ ਖੇਲ ਅਸੀਂ ਅੱਜ ਕੰਡਕਟ ਕਰਵਾ ਰਹੇ ਹੈਗੇ। ਇਹ ਮੁਕਤਸਰ ਪੁਲਿਸ ਦਾ ਇੱਕ ਕੰਟੀਨਿਊਅਸ ਸਾਡਾ ਉਪਰਾਲਾ ਹੈਗਾ, ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਸੈਮੀਨਾਰ ਔਰ ਸਪੋਰਟਸ ਇਵੈਂਟ ਕੇ ਰਾਹੀਂ ਜੋ ਯੂਥ ਹੈਗਾ ਔਰ ਪਬਲਿਕ ਹੈਗਾ, ਉਹਨਾਂ ਨੂੰ ਨਸ਼ੇ ਦੀ ਜੋ ਦਲਦਲ ਹੈ, उससे ਬਾਹਰ ਨਿਕਾਲਣੇ ਦਾ ਸਾਡਾ ਉਪਰਾਲਾ ਹੈਗਾ ਔਰ ਇਹ ਸਾਡਾ ਉਪਰਾਲਾ ਕੰਟੀਨਿਊ ਚੱਲਦਾ ਰਹੇਗਾ, ਕਿਉਂਕਿ ਪੁਲਿਸ ਇਹ ਨਹੀਂ ਹੈ ਕਿ ਜੋ ਡਰੱਗਸ ਦਾ ਕੰਮ ਕਰਦੇ ਉਹਨਾਂ ਨੂੰ ਸਲਾਖਾਂ ਦੇ ਵਿੱਚ ਭੇਜੇ। ਉਹਦੇ ਇਲਾਵਾ ਜੋ ਡਰੱਗਸ ਦੀ ਦਲਦਲ ਦੇ ਵਿੱਚ ਫਸ ਗਏ, ਉਹਨਾਂ ਨੂੰ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਭਰਤੀ ਕਰਵਾ ਰਹੇ ਹੈਗੇ ਔਰ ਜੋ ਯੂਥ ਹੈਗਾ, ਉਹ ਸਾਨੂੰ ਸਪੋਰਟਸ ਐਕਟੀਵਿਟੀ की ਤਰਫ ਵੀ ਅਸੀਂ ਅ, ਅਗਰਸਰ ਕਰ ਰਹੇ ਹਾਂ, ਤਾਂ ਕਿ ਸਾਡਾ ਯੂਥ ਇਸ ਜੋ ਬੁਰਾਈ ਸੇ ਬਚ ਸਕੇ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਸੁਹਿਰਦਤਾ ਨਾਲ ਨਸ਼ਿਆਂ ਨੂੰ ਖਤਮ ਕਰਨ ਦੀ ਜਿਹੜੀ ਸੁਹਿਰਦਤਾ, ਉਹਦੀ ਕੜੀ ਦੇ ਹੀ ਇਹ ਇੱਕ ਅੱਜ ਜਿਹੜਾ ਟੂਰਨਾਮੈਂਟ ਮਾਨਯੋਗ ਐਸਐਸਪੀ ਸਾਹਿਬ ਕਰਾ ਰਹੇ ਨੇ, ਤਾਂ ਉਸੇ ਕੜੀ ਦਾ ਹੀ ਹਿੱਸਾ ਹੈ ਕਿ ਜੋ ਪਹਿਲਾਂ ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਸੀ, ਜਿਹੜਾ ਨੌਜਵਾਨੀ ਦਾ ਰੁਝਾਨ ਨਸ਼ਿਆਂ ਵੱਲ ਹੋ ਰਿਹਾ ਸੀ, ਉਹਨੂੰ ਰੋਕਣ ਦੇ ਲਈ ਵੱਖ-ਵੱਖ ਜਿਹੜੇ ਸਟੈਪ ਲਏ ਜਾ ਰਹੇ ਆ। ਜਿੱਥੇ ਪੁਲਿਸ ਆਪਣਾ ਕਾਨੂੰਨ ਦਾ ਸਕੰਜਾ ਕੱਸ ਕੇ ਸਮਗਲਰਾਂ ਨੂੰ, ਨਸ਼ਿਆਂ ਦਿਆਂ ਨੂੰ, ਉਹਨਾਂ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਉਹਨਾਂ ਨੂੰ ਰੋਕ ਰਹੀ ਹੈ, ਉੱਥੇ ਹੀ ਬੜੀ ਇੱਕ ਪੋਜ਼ਿਟਿਵ ਅਪਰੋਚ ਨਾਲ ਅ, ਜਿਹੜਾ ਯੂਥ ਹੈ ਪੰਜਾਬ ਦਾ, ਉਹਨਾਂ ਨੂੰ ਗਰਾਊਂਡ ਵਿੱਚ ਲੈ ਕੇ ਆ ਕੇ ਤਾਂ ਕਿ ਉਹ ਸੁਚੇਤ ਹੋਣ, ਨਸ਼ਿਆਂ ਦੀ ਬੁਰਾਈ ਬਾਰੇ ਸੁਚੇਤ ਹੋਣ, ਉਹਦਾ ਇਹ ਬੜਾ ਵੱਡਾ ਉੱਦਮ ਹੈ। ਔਰ ਮੈਂ ਵਧਾਈ ਦਿੰਦਾ ਸਾਡੇ ਮਾਣਯੋਗ ਐਸਪੀ ਐਸਐਸਪੀ ਸਾਹਿਬ ਨੂੰ, ਜਿਨ੍ਹਾਂ ਦੇ ਇਹ ਮਿਹਨਤ ਸਦਕਾ ਅੱਜ ਇਹ ਦੂਸਰਾ ਟੂਰਨਾਮੈਂਟ ਹੈ। ਪਹਿਲਾਂ ਡਿਸਟ੍ਰਿਕਟ ਲੈਵਲ ਤੇ ਹੋਇਆ, ਅੱਜ ਅਸੀਂ ਸਬ ਡਿਵੀਜ਼ਨ ਲੈਵਲ ਤੇ ਕਰ ਰਹੇ ਹਾਂ ਔਰ ਇਹ ਕੜੀ ਲਗਾਤਾਰ ਜਾਰੀ ਰਹੇਗੀ, ਇੱਕ ਨਰੋਏ ਪੰਜਾਬ ਦੀ ਸਿਰਜਣਾ ਹੋਏਗੀ।